ਪੂਰੇ ਪੰਜਾਬ ਹਰਿਆਣੇ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ। ਬਹੁਤੇ ਕਿਸਾਨ ਭਰਾਵਾਂ ਨੇ ਜਿਹੜੀਆਂ ਜ਼ਰੂਰੀ ਖਾਦਾਂ ਨੇ ਝੋਨਾ ਲਾਉਣ ਤੋਂ ਪਹਿਲਾਂ ਵੀ ਪਾਈਆਂ ਨੇ, ਯੂਰੀਆ ਪਾਈ ਹੈ, ਡੀਏਪੀ ਪਾਈ ਹੈ, ਸੁਪਰ ਪਾਈ ਹੈ, ਪੋਟਾਸ਼ ਪਾਈ ਹੈ ਤੇ ਜ਼ਿੰਕ ਪਾਈ ਹੈ। ਤੇ ਹੁਣ ਕਿਸਾਨ ਭਰਾ ਕਹਿ ਰਹੇ ਵੀ ਅਸੀਂ ਝੋਨਾ ਲਾਤਾ, ਹਫ਼ਤਾ ਝੋਨਾ ਲਾਏ ਨੂੰ ਹੋ ਗਿਆ ਤੇ ਅਸੀਂ ਯੂਰੀਆ ਕਿੰਨੀ ਪਾਈਏ ਤੇ ਨਾਲ ਉਹਦੇ ਕਿਹੜੀ ਕਿਹੜੀ ਖਾਦ ਪਾਈਏ ਵੀ ਜਿਹੜੀ ਜ਼ਰੂਰੀ ਖਾਦ ਹੈ। ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੇਰੇ ਕਿਸਾਨ ਭਰਾਵਾਂ ਨੂੰ, ਕਿਉਂਕਿ ਆਪਾਂ ਨੂੰ ਕਾਫੀ ਸਾਲ ਹੋ ਗਏ ਝੋਨਾ ਲਾਉਂਦਿਆਂ ਨੂੰ, ਆਪਾਂ ਨੂੰ ਸਭ ਨੂੰ ਪਤਾ ਹੈ ਵੀ ਜਿਹੜੀ ਪਹਿਲੀ ਕਿਸ਼ਤ ਆਪਾਂ ਯੂਰੀਆ ਦੀ ਦਿੰਦੇ ਹਾਂ, ਉਹ ਕਿਸ਼ਤ ਬਾਹਲੀ ਨਹੀਂ ਦੇਣੀ ਚਾਹੀਦੀ। ਪਹਿਲੀ ਵਾਰ ਜਿਵੇਂ ਹੁਣ ਵਿੱਚ ਕਿਸਾਨ ਭਰਾਵਾਂ ਨੇ ਗੱਟਾ ਗੱਟਾ ਸੁੱਕੇ ਵਾਹਣ ਦੇ ਵਿੱਚ ਜਾਂ ਗੱਟਾ ਗੱਟਾ ਕੱਦੂ ਦੇ ਵਿੱਚ ਪਾ ਰੱਖਿਆ, ਉਹ ਕਿਸਾਨ ਭਰਾ ਦਸ ਬਾਰਾਂ ਦਿਨਾਂ ਦਾ ਜਦੋਂ ਝੋਨਾ ਹੁੰਦਾ ਉਸ ਤੋਂ ਉਸ ਦੇ ਲਗਭਗ ਜਿਹੜੇ ਜਿਹੜੀ ਯੂਰੀਆ ਪਾਉਂਦੇ ਆ। ਜਿੰਨਾ ਕਿਸਾਨ ਭਰਾਵਾਂ ਨੇ ਪਹਿਲਾਂ ਯੂਰੀਆ ਨਹੀਂ ਪਾਈ ਹੁੰਦੀ, ਉਹ ਛੇਵੇਂ ਸੱਤਵੇਂ ਦਿਨ, ਅੱਠਵੇਂ ਦਿਨ ਜਿਹੜੀ ਯੂਰੀਆ ਲੈ ਕੇ ਜਾਂਦੇ ਆ। ਯੂਰੀਆ ਪਹਿਲੀ ਜਿਹੜੀ ਕਿਸ ਪੰਤਾਲੀ ਕਿਲੋ ਦਾ ਗੱਟਾ ਹੁੰਦਾ, ਅੱਧਾ ਕੁ ਗੱਟਾ ਕਿੱਲੇ ਦਾ ਜੇ ਪਾਇਆ ਜਾਵੇ ਵਧੀਆ ਰਹਿੰਦਾ, ਕਿਉਂਕਿ ਫਸਲ ਛੋਟੀ ਹੁੰਦੀ ਹੈ, ਹੌਲੀ ਹੌਲੀ ਇਹ ਯੂਰੀਆ ਕੈਪਚਰ ਕਰਦੇ, ਉਸ ਤੋਂ ਬਾਅਦ 'ਚ ਗੱਟਾ ਗੱਟਾ ਆਪਾਂ ਕਰਕੇ ਪਾ ਲਈਏ। ਮੇਨ ਖਾਦਾਂ ਕਿਹੜੀਆਂ ਕਿਹੜੀਆਂ ਨੇ? ਯੂਰੀਆ ਤਾਂ ਦੇਖੋ ਆਪਾਂ ਨੇ ਦੇਣੀ ਹੈ, ਕਿਉਂਕਿ ਯੂਰੀਆ ਤੋਂ ਬਿਨਾਂ ਨਾ ਤਾਂ ਬੂਟਾ ਚੱਲ ਸਕਦਾ, ਨਾ ਬੂਟਾ ਆਪਣੀ ਗਰੋਥ ਕਰ ਸਕਦਾ। ਜੜ੍ਹਾਂ ਦਾ ਵਾਧਾ ਵਿਕਾਸ ਯੂਰੀਆ ਦੇ ਨਾਲ ਹੀ ਹੋਣਾ, ਪੱਤੇ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਯੂਰੀਆ ਦੇ ਨਾਲ ਆਉਣੀ ਹੈ। ਉਹਦੇ ਨਾਲ ਆਪਾਂ ਜ਼ਿੰਕ ਵੀ ਪਾਉਣੀ ਹੈ ਤੇ ਪੋਟਾਸ਼ ਤੱਤ ਵੀ ਪਾਉਣਾ। ਜ਼ਿੰਕ ਤੁਸੀਂ ਕਿਹੜੀ ਵਰਤਣੀ ਹੈ? ਜ਼ਿੰਕ ਇੱਕ ਆਉਂਦੀ ਇੱਕੀ ਪਰਸੈਂਟ ਵਾਲੀ, ਜਿਹਨੂੰ ਆਪਾਂ ਮੂਨਕ ਵਾਲੀ ਜ਼ਿੰਕ ਦੇ ਨਾਮ ਨਾਲ ਜ਼ਿਆਦਾ ਜਾਣਦੇ ਹਾਂ, ਜਿਹੜੀ ਡਬਲ ਹਿਰਨ ਦੇ ਨਾਮ 'ਤੇ ਆਉਂਦੀ ਹੈ। ਉਹ ਆਪਣੇ ਕਿਸਾਨ ਭਰਾ ਪੰਜ ਕਿਲੋ ਤੋਂ ਲੈ ਕੇ ਦਸ ਕਿਲੋ ਤੱਕ ਪਾਉਂਦੇ ਆ। ਇੱਕ ਆਉਂਦੀ ਹੈ ਤੇਤੀ ਪਰਸੈਂਟ ਵਾਲੀ ਜ਼ਿੰਕ, ਉਹਦੇ ਵਿੱਚ ਜ਼ਿੰਕ ਜ਼ਿੰਕ ਸਲਫੇਟ ਕਹਿੰਦੇ, ਉਹਦੇ ਵਿੱਚ ਸਲਫਰ ਜਿਹੜਾ ਮਿਕਸ ਕੀਤਾ ਹੁੰਦਾ। ਜ਼ਿੰਕ ਪਾਉਣ ਦਾ ਫਾਇਦਾ ਕੀ ਹੈ? ਇਕੱਲੀ ਕਲੋਰੋਫਿਲ ਦੀ ਮਾਤਰਾ ਨਹੀਂ ਆਉਂਦੀ, ਜ਼ਿੰਕ ਦੇ ਨਾਲ ਜਿਹੜੇ ਖੁਰਾਕੀ ਤਣੇ ਆ ਉਹਨਾਂ ਦਾ ਵਾਧਾ ਵਿਕਾਸ ਹੁੰਦਾ। ਸੈਕੰਡਰੀ ਅਤੇ ਪ੍ਰਾਇਮਰੀ ਜੜ੍ਹਾਂ ਹੁੰਦੀਆਂ ਨੇ, ਮੋਟੀਆਂ ਅਤੇ ਬਰੀਕ ਜੜ੍ਹਾਂ ਹੁੰਦੀਆਂ ਨੇ, ਉਹਨਾਂ ਦਾ ਜਿਹੜਾ ਵਾਧਾ ਵਿਕਾਸ ਹੁੰਦਾ, ਜੜ੍ਹ ਜਮਾਂ ਐਨ ਚਿੱਟੀ ਜਿਹੜੀ ਸਾਫ਼ ਰਹਿੰਦੀ ਹੈ ਅਤੇ ਬੂਟੇ ਦੇ ਵਿੱਚ ਜ਼ਿੰਕ ਦੀ ਕਮੀ ਨਹੀਂ ਆਉਂਦੀ। ਕਿਉਂਕਿ ਅਕਸਰ ਜਿਹੜੀ ਚੀਜ਼ ਸਾਹ ਲੈਂਦੀ ਹੈ, ਚਾਹੇ ਕੋਈ ਪੇੜ ਹੈ, ਪੇੜ ਪੌਦੇ ਨੇ, ਚਾਹੇ ਕੋਈ ਫਸਲ ਹੈ, ਚਾਹੇ ਮਨੁੱਖ ਹੈ, ਸਭ ਤੋਂ ਵੱਧ ਜ਼ਿੰਕ ਦੀ ਲੋੜ ਹੁੰਦੀ ਹੈ। ਮਨੁੱਖ ਦੇ ਵਿੱਚ ਵੀ ਜ਼ਿੰਕ ਦੀ ਕਮੀ ਆਉਂਦੀ ਹੈ, ਫਸਲਾਂ ਦੇ ਵਿੱਚ ਵੀ ਜ਼ਿੰਕ ਦੀ ਕਮੀ ਆਉਂਦੀ ਹੈ। ਜ਼ਿੰਕ ਤੁਸੀਂ ਪਾਉਣੀ ਹੈ, ਇੱਕੀ ਪਰਸੈਂਟ ਪਾਓ ਚਾਹੇ ਤੇਤੀ ਪਰਸੈਂਟ ਪਾਓ। ਹੁਣ ਆਪਣੇ ਕਿਸਾਨ ਭਰਾ ਆਕਸਾਈਡ ਫਾਰਮੂਲੇਸ਼ਨ ਵਾਲੀ ਜ਼ਿੰਕ ਆਉਂਦੀ ਜਿਹੜੀ, ਅੱਧਾ ਲੀਟਰ ਕਿੱਲੇ ਦਾ ਛਿੱਟਾ ਦੇ ਦਿੰਦੇ, ਕਹਿੰਦੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਵੈਸੇ ਤਾਂ ਯੂਨੀਵਰਸਿਟੀ ਸਪਰੇਅ ਦੀ ਸਿਫਾਰਿਸ਼ ਕਰਦੀ ਹੈ, ਪਰ ਆਪਣੇ ਕਿਸਾਨ ਭਰਾ ਛਿੱਟੇ ਦੇ ਵਿੱਚ ਵੀ ਲੈ ਰਹੇ ਆ। ਇਹਨਾਂ ਤਿੰਨੇ ਜ਼ਿੰਕਾਂ ਦੇ ਰਿਜ਼ਲਟ ਤੁਹਾਨੂੰ ਵਧੀਆ ਮਿਲਣਗੇ। ਹੋਣਗੀਆਂ ਜ਼ਿੰਕ ਇਹਨਾਂ ਦੇ ਵਿੱਚ, ਜਿਹੜੀ ਮਰਜ਼ੀ ਦਾ ਤੁਸੀਂ ਛਿੱਟਾ ਲਾ ਸਕਦੇ ਹੋ। ਉਹਦੇ ਨਾਲ ਤੁਸੀਂ ਪੋਟਾਸ਼ ਤੱਤ ਪਾਉਣ ਦਾ ਫਾਇਦਾ ਕੀ ਹੈ? ਕਿਉਂਕਿ ਹੁਣ ਗਰਮੀ ਬੜੀ ਹੈ, ਬੂਟੇ ਦੇ ਉੱਪਰ ਝੋਨਾ ਲੱਗਣ ਤੋਂ ਬਾਅਦ ਬੂਟਾ ਇੱਕ ਵਾਰੀ ਸਟ੍ਰੈਸ ਜ਼ਰੂਰ ਜ਼ਰੂਰ ਲਊਗਾ। ਤੁਸੀਂ ਪੋਟਾਸ਼ ਕਿਹੜੀ ਪਾਉਣੀ ਹੈ? ਐਮ ਓ ਪੀ ਸੱਠ ਪਰਸੈਂਟ ਵਾਲੀ ਵੀ ਪਾ ਸਕਦੇ ਹੋ, ਸਾਢੇ ਚੌਦਾਂ ਪਰਸੈਂਟ ਵਾਲੀ ਵੀ ਪਾ ਸਕਦੇ ਹੋ ਅਤੇ ਪੰਜਾਹ ਪਰਸੈਂਟ ਵਾਲੀ ਵੀ ਪਾ ਸਕਦੇ ਹੋ। ਸੱਠ ਪਰਸੈਂਟ ਵਾਲੀ ਪੋਟਾਸ਼ ਤੁਸੀਂ ਨੇ ਵੀਹ ਵੀਹ ਤੋਂ ਪੱਚੀ ਕਿੱਲੋ ਇੱਕ ਏਕੜ ਦੀ ਪਾਉਣੀ ਹੈ ਅਤੇ ਸ਼ੁੱਧ ਪੋਟਾਸ਼ ਤਾਂ ਆਪਾਂ ਨੂੰ ਬਾਰਾਂ ਕਿੱਲੋ ਇੱਕ ਏਕੜ ਦਾ ਚਾਹੀਦਾ ਹੁੰਦਾ। ਜੇ ਸਾਢੇ ਚੌਦਾਂ ਪਰਸੈਂਟ ਵਾਲੀ ਪਾ ਰਹੇ ਹੋ ਤਾਂ ਬਿਆਸੀ ਕਿੱਲੋ ਪਾਉਣੀ ਪੈਣੀ ਹੈ, ਜੇ ਪੰਜਾਹ ਪਰਸੈਂਟ ਵਾਲੀ ਪਾ ਰਹੇ ਹੋ ਤਾਂ ਤੀਹ ਕਿੱਲੋ ਪਾਉਣੀ ਪੈਣੀ ਹੈ। ਜੇ ਤੁਸੀਂ ਸੱਠ ਪਰਸੈਂਟ ਵਾਲੀ ਪਾ ਰਹੇ ਹੋ ਤਾਂ ਵੀਹ ਤੋਂ ਪੱਚੀ ਕਿੱਲੋ ਤੁਸੀਂ ਪੋਟਾਸ਼ ਪਾਉਂਗੇ ਤਾਂ ਤੁਹਾਡੇ ਬਹੁਤ ਵਧੀਆ ਰਿਜ਼ਲਟ ਮਿਲਣਗੇ। ਕਿਉਂਕਿ ਪੋਟਾਸ਼ ਦੇ ਨਾਲ ਕੀ ਹੋਣਾ, ਜਿੰਨੀ ਖੁਰਾਕ ਜ਼ਮੀਨ ਦੇ ਵਿੱਚ ਪਈ ਹੈ ਉਹਨੇ ਬੂਟੇ ਤੱਕ ਟਰਾਂਸਫਰ ਕਰਕੇ ਦੇਣੀ ਹੈ। ਬੂਟੇ ਦੀ ਜੜਤਾ, ਗਰੋਥ ਅਤੇ ਜਿੰਨੀ ਬੂਟੇ ਦੇ ਉੱਪਰ ਗਰਮੀ ਪੈ ਰਹੀ ਹੈ ਉਸ ਗਰਮੀ ਦੇ ਨਾਲ ਸਹਿਣ ਸ਼ਕਤੀ ਵਧੂਗੀ ਬੂਟੇ ਦੀ। ਛੋਟੀਆਂ ਮੋਟੀਆਂ ਬਿਮਾਰੀਆਂ ਆਉਣ 'ਤੇ ਬੂਟੇ ਨੂੰ ਜਿਹੜੀ ਕੋਈ ਸਟ੍ਰੈਸ ਨਹੀਂ ਲੱਗੂ, ਬੂਟਾ ਛੋਟੀਆਂ ਮੋਟੀਆਂ ਬਿਮਾਰੀਆਂ ਆਉਣ 'ਤੇ ਉਸ ਬਿਮਾਰੀ ਦੇ ਲੜਨ ਦੇ ਨਾਲ ਉਹਦੇ ਵਿੱਚ ਸ਼ਕਤੀ ਵੱਧ ਜਾਂਦੀ ਹੈ ਅਤੇ ਫਿਰ ਜਿਹੜਾ ਬੂਟਾ ਗਰੋਥ ਵਧੀਆ ਲੈਂਦਾ। ਕੋਈ ਇਹ ਟਰਾਂਸਫਰ ਦਾ ਕੰਮ ਕਰਦੇ ਵੀ ਜਿੰਨੀ ਖੁਰਾਕ ਕਹਿੰਦਾ ਭਾਵ ਵੀ ਪਈ ਹੈ ਉਨੀ ਖੁਰਾਕ ਤੁਹਾਡੀ ਪੋਟਾਸ਼ ਤੱਤ ਨੇ ਬੂਟੇ ਤੱਕ ਲੈ ਕੇ ਜਾਣੀ ਹੈ। ਕਿਉਂਕਿ ਐਵੇਂ ਪਹਿਲੀਆਂ ਖਾਦਾਂ ਦੇ ਨਾਲ ਆਪਾਂ ਜ਼ਿਆਦਾ ਜ਼ਹਿਰਾਂ ਨਾ ਪਾਈਏ। ਵਿੱਚ ਕਿਸਾਨ ਭਰਾ ਕਰਦੇ ਆ, ਪਹਿਲੀ ਯੂਰੀਆ ਦੇ ਨਾਲ ਕੋਈ ਫਟੇਰਾ ਪਾ ਦਿੰਦਾ, ਕੋਈ ਰੀਐਂਟ ਪਾ ਦਿੰਦਾ, ਕੋਈ ਕੁਛ ਪਾ ਦਿੰਦਾ। ਕਿਉਂਕਿ ਜੇ ਤੁਹਾਨੂੰ ਲੱਗਦਾ ਵੀ ਗਰੋਥ ਨਹੀਂ ਹੋਈ ਤਾਂ ਤੁਸੀਂ ਜਿਵੇਂ ਹਿਊਮਿਕ ਐਸਿਡ ਜਾਂ ਜਿਬਰੈਲਿਕ ਐਸਿਡ ਪੰਦਰਾਂ ਤੋਂ ਵੀਹ ਦਿਨ ਦੀ ਫਸਲ 'ਤੇ ਜਾ ਕੇ ਪਾ ਸਕਦੇ ਹੋ, ਪਰ ਪਹਿਲੀ ਕਿਸ਼ਤ ਅੱਧਾ ਗੱਟਾ ਯੂਰੀਆ ਦਾ, ਨਾਲ ਤੁਸੀਂ ਜ਼ਿੰਕ ਵੀ ਮਿਲਾ ਸਕਦੇ ਹੋ ਅਤੇ ਨਾਲ ਪੋਟਾਸ਼ ਤੱਤ ਵੀ ਜਿਹੜਾ ਤੁਸੀਂ ਮਿਲਾ ਕੇ ਪਾ ਸਕਦੇ ਹੋ। ਕਿਉਂਕਿ ਪਹਿਲੀਆਂ ਖਾਦਾਂ ਜ਼ਰੂਰੀ ਨੇ ਯੂਰੀਆ, ਜ਼ਿੰਕ ਅਤੇ ਪੋਟਾਸ਼, ਕਿਉਂਕਿ ਜ਼ਿੰਕ ਦੇ ਨਾਲ ਜੜ੍ਹਾਂ ਦਾ ਵਾਧਾ ਵਿਕਾਸ ਹੋਣਾ, ਪੋਟਾਸ਼ ਦੇ ਨਾਲ ਬੂਟਾ ਸਟ੍ਰੈਸ ਨਹੀਂ ਲਊਗਾ, ਜਿੰਨੀ ਖੁਰਾਕ ਹੋਊਗੀ ਬੂਟੇ ਦੇ ਜੜ੍ਹਾਂ ਤੱਕ ਟਰਾਂਸਫਰ ਹੋਊਗੀ ਅਤੇ ਬੂਟਾ ਜਿਹੜੀ ਆਪਦੀ ਸ਼ੁਰੂਆਤੀ ਗਰੋਥ ਹੈ ਉਹ ਸ਼ੁਰੂਆਤੀ ਗਰੋਥ ਵਧੀਆ ਕਰਦਾ ਰਹਿੰਦਾ। ਕਿਉਂਕਿ ਆਪਾਂ ਝੋਨਾ ਲਾਉਣ ਤੋਂ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਆਪਾਂ ਪਟੀਲਾ ਕਲੋਰ ਵਗੈਰਾ ਪਾ ਦਿੰਦੇ ਹਾਂ, ਸੱਤਵੇਂ ਅੱਠਵੇਂ ਦਿਨ ਆਪਾਂ ਯੂਰੀਆ ਲੈ ਜਾਂਦੇ ਹਾਂ। ਧੰਨਵਾਦ।